ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਇੱਕ ਟਰੱਕ ਨੂੰ ਮੋੜ ਕੱਟਦੇ ਹੋਏ ਦੇਖ ਰਹੇ ਹੋ ਜਰਾ ਇਸ ਤਸਵੀਰਾਂ ਨੂੰ ਧਿਆਨ ਨਾਲ ਦੇਖ ਲਿਓ ਕਿਉਂਕਿ ਇਸ ਟਰੱਕ ਵਾਲੇ ਨੇ ਅਜੀਹਾ ਕਾਰਾ ਕਰ ਦਿੱਤਾ ਜਿਸ ਦੀਆਂ ਮੌਕੇ ਦੀਆਂ ਤਸਵੀਰਾਂ ਦੇਖ ਕੇ ਸਭ ਦੇ ਲੂ ਕੰਡੇ ਖੜੇ ਹੋ ਜਾਣਗੇ ਜਦੋਂ ਇਹ ਟਰੱਕ ਮੋੜ ਕੱਟਦਾ ਤਾਂ ਉਸ ਦੌਰਾਨ ਇੱਕ ਵਿਅਕਤੀ ਲੰਘਣ ਲੱਗਿਆ ਤਾਂ ਟਰੱਕ ਵਾਲਾ ਉਸ ਨੂੰ ਬੁਰੀ ਤਰੀਕੇ ਦੇ ਨਾਲ ਧੜਕ ਕੇ ਉਥੋਂ ਫਰਾਰ ਹੋ ਜਾਂਦਾ ਤਾਂ ਫਿਰ ਦੇਖਦੇ ਦੇਖਦੇ ਲੋਕ ਇਕੱਠੇ ਹੋ ਜਾਂਦੇ ਨੇ ਆਓ ਨਜ਼ਰ ਮਾਰ ਦਿਆਂ ਇਹਨਾਂ ਤਸਵੀਰਾਂ ਤੇ ਮਾਮਲਾ ਹਲਕਾ ਗਿੱਦੜਵਾਹਾ ਦੇ ਪਿੰਡ ਹੁਸਨਰ ਵਿਖੇ ਦਾ ਜਾਣਕਾਰੀ ਅਨੁਸਾਰ ਪਿੰਡ ਦਾ ਰਹਿਣ ਵਾਲਾ ਗੱਗਾ ਸਿੰਘ ਜੋ ਪਿੰਡ ਦੇ ਗੁਰੂ ਸਰ ਵਾਲੇ ਰਾਹ ਦੇ ਸਥਿਤ ਗੁਰਦੁਆਰਾ ਹਿੰਮਤ ਸਾਹਿਬ ਦੇ ਮੋੜ ਤੇ ਖੜਾ ਸੀ ਇਸ ਦੌਰਾਨ ਜਦੋਂ ਸੜਕ ਨੂੰ ਕਰਾਸ ਕਰਨ ਲੱਗਿਆ ਤਾਂ ਇੱਕ ਅਣਪਛਾਤੇ ਟਰੱਕ ਨੇ ਉਸ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਜਿਸ ਦੌਰਾਨ ਉਸ ਦੀ ਮੌਕੇ ਤੇ ਮੌਤ ਹੋ ਗਈ ਪਰ ਅਣਪਛਾਤਾ ਟਰੱਕ ਚਾਲਕ ਟਰੱਕ ਸਮੇਤ ਮੌਕੇ ਤੋਂ ਫਰਾਰ ਹੋ ਗਿਆ ਨਾਂ ਮੇਰਾ ਰੂਪ ਸਿੰਘ ਹੈ ਕੀ ਗੱਲ ਬਾਕੀ ਹੋਈ ਹੈਗੀ ਇਹ ਬੰਦੇ ਦੇ ਸਾਡੇ ਦੇ ਫੇਟ ਮਾਰ ਕੇ ਗੱਡੀ ਵਾਲਾ ਤੇ ਇਥੋਂ ਭੱਜ ਚੁੱਕਿਆ ਜੀ ਹੂੰ ਤੇ ਡੈਥ ਹੋ ਗਈ ਜੀ ਤਾਂ ਤੇ ਕੀ ਨਾਂ ਸੀ ਉਹਦੇ ਬਾਪ ਦਾ ਨਾਮ ਕੀ ਸੀ ਜੀ ਉਹਦਾ ਨਾਂ ਤਾਂ ਜੀ ਜਿਹਦੀ ਡੈਥ ਹੋਈ ਉਹਦਾ ਨਾਂ ਗੱਗਾ ਸਿੰਘ ਤੇ ਪਿਤਾ ਦਾ ਨਾਂ ਅਨੰਦ ਸਿੰਘ ਹੂੰ ਹਾਂ ਜੀ ਤੇ ਡੈੱਡ ਬੋਡੀ ਵਿਚਾਲੇ ਰੱਖੀ ਹੋਈ ਹੈ ਕੀ ਮੰਗ ਕੀ ਹੈ ਤੁਹਾਡੀ ਮੰਗ ਤਾਂ ਅਸੀਂ ਆ ਇਨਸਾਫ ਹੈ ਕੋਈ ਗਰੀਬ ਬੰਦੇ ਆ ਜਮਾ ਜੀ ਉਹਨਾਂ ਨੂੰ ਕੋਈ ਮੋੜੀ ਮੋਢੀ ਵਿਚਾਰੇ ਨੂੰ ਸਹਾਇਤਾ ਹੋਵੇ ਉਹ ਕੀ ਗਰੀਬ ਬੰਦੇ ਜਮਾ ਜੀ ਜਵੇਂ ਗਰੀਬ ਹੈ ਕਾਰਵਾਈ ਹੋਣੀ ਚਾਹੀਦੀ ਹੈ ਟਰੱਕ ਵਾਲੇ ਦਾ ਮੈਂ ਦਾ ਬਾਸ ਸਿੰਘ ਹੈ ਜੀ ਕੀ ਗੱਲ ਬਾਕੀ ਹੋਈ ਹੈ ਇਹ ਇੱਕ ਇੱਥੇ ਗਰੀਬ ਬੰਦਾ ਸੀ ਇੱਥੇ ਦਾਣੇ ਦੂਣੇ ਮੰਗਦਾ ਰਹਿੰਦਾ ਸੀ ਸਾਡੇ ਕੋਲੇ ਆ ਕੇ ਇੱਥੇ ਜੀ ਸਿੱਧਾ ਅਸੀਂ ਬੰਦਾ ਤੱਤਾ ਵੀ ਇਹਦੀਆਂ ਕੰਮ ਨਹੀਂ ਕਰਤੀਆਂ ਸੀ ਕਮਜ਼ੋਰ ਜਾਂ ਸੀਗਾ ਅਸੀਂ ਇੱਥੇ ਉਹ ਪਿੱਛੇ ਖੜੇ ਸंगे ਕਿ ਸਾਨੂੰ ਚਾਹਦੋਂ ਪਤਾ ਲੱਗਿਆ ਇਹ ਕਿ ਗੱਡੀ ਟੱਪ ਗਈ ਘਾਂ ਤੇ ਇਹ ਖੜਾ ਹੋਇਆ ਜਿਹਦੀ ਜਾਨ ਔਖੀ ਹੋਈ ਖੜਾ ਹੋ ਕੇ ਟੱਗ ਗਿਆ ਤੁਸੀਂ ਖਿਆਲ ਗੱਡੀ ਜੋ ਬੰਦਾ ਦੇਖ ਤੇ ਅਸੀਂ ਫਟਾਫਟ ਅਸੀਂ ਰੋਲਾ ਪਾਇਆ ਜੀ ਰੋਲਾ ਪਾਇਆ ਅਸੀਂ ਜਦੋਂ ਵੇਖਿਆ ਤੇ ਗੱਡੀ ਨਾ ਗਈ ਸੀ ਦਾ ਤੇਜ਼ ਕਰਤੀ ਉਹਨੇ ਸਾਧ ਪਿੱਛਾ ਦਿਸਾ ਕੋਸ ਨਹੀਂ ਜਲਦੀ ਹੋਈ ਤੇ ਉਹਨੂੰ ਇਹਦੇ ਸਰਾਸ ਉਹਨਾਂ ਦਾ ਜੀ ਉਹ ਮਾਰ ਗਿਆ ਸੀ ਪੰਜਾਂ ਮਿੰਟਾਂ ਦੀ ਮੌਤ ਹੋ ਗਈ ਜੀ ਆਹ ਜਾਨ ਦੀ ਕੀ ਕਰੀ ਗੱਡੀ ਉਹਨੇ ਤੇਜ਼ ਬਹੁਤ ਵਾਲੀ ਜੀ ਕੀ ਕਾਰਵਾਈ ਕੀ ਹੋਣੀ ਚਾਹੀਦੀ ਹੈ ਗੱਡੀ ਵਾਲੇ ਦੀ ਕਾਰਵਾਈ ਤਾਂ ਜੀ ਕਾਰਵਾਈ ਜੀ ਹੋਣੀ ਚਾਹੀਦੀ ਹੈ ਗਰੀਬ ਬੰਦਾ ਅੱਗੇ ਦਾ ਭਰਾ ਸੀ ਉਹ ਵੀ ਜਿਹੜਾ ਚੰਗਾ ਸੀ ਉਹ ਮਰ ਗਿਆ ਜੀ ਇਹ ਦੋ ਚਾਰ ਪੀਏ ਮਾਜਨ ਇਹ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ ਜੀ ਪਰ ਵਾਸਤਾ ਮਰਦਾ ਨਹੀਂ ਗਰੀਬ ਬੰਦੇ ਦੀ ਸਹਾਇਤਾ ਪੂਰੀ ਹੋਣੀ ਚਾਹੀਦੀ ਜੀ ਇਹੋ ਜੀ ਬੋਲ ਨਹੀਂ ਜੀ ਪੁਲਿਸ ਆ ਗਈ ਮੌਕੇ ਤੇ ਜੀ ਆ ਪੁਲਿਸ ਆ ਗਈ ਸੀ ਮੌਕੇ ਤੇ ਇੱਕ ਦੋ ਮਲਾਜਮ ਆਏ ਜੀ ਗਿੱਦੜ ਵਿੱਚ ਦੋ ਹੀ ਮਲਾਜਮ ਸਾਰੇ ਦੋ ਮਲਾਜਮ ਹੀ ਆਏ ਆ ਜੀ ਗਿੱਦੜ ਵਿੱਚ ਹੂੰ ਕੀ ਕਹਿੰਦੇ ਹੋਈ ਗਰੀਬ ਬੰਦਾ ਸੀਗਾ ਤਾਈਆਂ ਦੋ ਆਇਆ ਕੋਈ ਤਕੜਾ ਹੁੰਦਾ ਤੇ ਇੱਥੇ ਡਰ ਲੱਗ ਜਾਨੀ ਸੀਗੀ ਦੋ ਮਲਾਜ਼ਮ ਹੀ ਆਏ ਇੱਥੇ ਉਦੋਂ ਮੌਕੇ ਤੇ ਪਹੁੰਚੇ ਥਾਣਾ ਗਿੱਦੜਵਾਹਾ ਦੇ ਏਐਸਆਈ ਗੁਰਿਕਵਾਸ ਸਿੰਘ ਨੇ ਕਿਹਾ ਕਿ ਸੜਕ ਹਾਸੇ ਦੀ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਿਹੜੇ ਕਿ ਮ੍ਰਿਤਕ ਦੇ ਪਰਿਵਾਰ ਵੱਲੋਂ ਬਿਆਨ ਦਰਜ ਕਰਵਾਏ ਜਾਣਗੇ ਅਗਲੀ ਕਾਰਵਾਈ ਕੀਤੀ ਜਾਵੇਗੀ ਟ੍ਰਾਕਾਂ ਦੇ ਇਹ ਸੈ ਗੁਰਿਕਵਾਸ ਸਿੰਘ ਥਾਣਾ ਦੇ ਦਰਵਾਜ਼ੇ ਤੋਂ ਸਾਨੂੰ ਕਿਸ ਚੁਚਰਾ ਨੂੰ ਮਿਲ ਸੀ ਵੀ ਹੁਸਨਰ ਐਂਡ ਮੂਰ ਦੇ ਉੱਤੇ ਇੱਕ ਐਕਸੀਡੈਂਟ ਹੋਇਆ। ਕੁਝ ਫਾਰਮ ਲੌਂਗ ਟਰੈਕਟਰ ਨੇ ਖੇਤ ਮਾਰਕ ਦੀ ਗੱਡੀ ਭਾਦ ਦਿੱਤੀ। ਉਹਦੇ ਬਾਰੇ ਅਸੀਂ ਸੀਸੀਟੀ ਵੀ ਕੈਮਰਾ ਨੂੰ ਕੋਗਾ ਹੋਏ ਹੈ। ਜਿਹੜਾ ਵੀ ਸਾਨੂੰ ਇਹਨਾਂ ਤੋਂ ਪਤਾ ਲੱਗਦਾ ਵੀ ਐਕਸੀਡੈਂਟ ਕਰਮਾਂ ਦੀ ਗੱਡੀ ਕਿਹੜੀ ਹੈ ਉਹਦਾ ਪਤਾ ਲਗਾ ਕੇ ਵਾਰਸ ਜੋ ਬਿਆਨ ਲਿਖਾਉਂਦੇ ਉਹ ਤੋਂ ਕਾਨੂੰਨੀ ਕਰ ਦੇਗਾ। ਇਹ ਦੇਖਿਆ ਜਾਵੇ ਤਾਂ ਲੋਕ ਇਸ ਕਦਰ ਅੰਨੇ ਵਾ ਬਹਾਨਾ ਨੂੰ ਚਲਾਉਂਦੇ ਨੇ ਕਿ ਉਹਨਾਂ ਨੂੰ ਸੜਕਾਂ ਤੇ ਜਾਂਦੇ ਲੋਕ ਵੀ ਨਜ਼ਰ ਨਹੀਂ ਆਉਂਦੇ ਹਕੀਕਤ ਟੀਵੀ ਪੰਜਾਬੀ ਲਈ ਗਿੱਦੜਵਾਹ ਤੋਂ ਸੁੰਨੀ ਢੱਲਾ ਦੀ ਰਿਪੋਰਟ